ਪੁਰਾਣੇ ਟਰੈਕਟਰ ਵੇਖਦੇ ਇਹਨਾਂ ਦੇ ਆਪਾਂ। ਹੌਲੈਂਡ ਵਾਲੀ ਏਜੰਸੀ 'ਚ ਪੁਰਾਣੇ ਟਰੈਕਟਰ ਵੀ ਬਹੁਤ ਖੜ੍ਹੇ ਆ। ਟੋਟਲ ਟਰੈਕਟਰ ਹੀ ਆ। ਅਰਜਨ 3630 ਪੁਰਾਣੇ ਬਹੁਤ ਖੜ੍ਹੇ ਆ। ਅਰਜਨ 605 ਬਹੁਤ ਖੜ੍ਹੇ ਆ। ਪ੍ਰੀਤ ਖੜ੍ਹਾ 690 49, 3630 ਪੁਰਾਣੇ ਬੜੇ ਖੜ੍ਹੇ ਆ। ਫਾਰਮ ਟਰੈਕ 60 ਆ। ਮਹਿੰਦਰਾ ਖੜ੍ਹਾ 275। ਇਹਨਾਂ ਦੇ ਰੇਟ ਰੂਟ ਦੱਸਾਂਗੇ ਫੋਨ ਤੇ। ਟਰੈਕਟਰ ਬਹੁਤ ਜ਼ਿਆਦੇ ਆ ਤੇ ਰੇਟ ਕਹਿੰਦੇ ਵੀ ਮੌਕੇ ਤੇ ਫੋਨ ਤੇ ਗੱਲਬਾਤ ਹੀ ਕਰਾਂਗੇ, ਜੋ ਵੀ ਹੋਊਗਾ। ਆ 3630 ਖੜ੍ਹੇ ਆ ਪੁਰਾਣੇ। ਟਾਇਰ ਟੂਰ ਚੰਗੇ ਆ, ਵਿੱਚੋਂ ਟਾਇਰ ਕਈਆਂ ਦੇ ਘਸੇ ਵੀ ਆ, ਬਾਕੀ ਟਾਇਰ ਅੱਧੇ ਪਏ ਆ ਟਰੈਕਟਰ ਜਿਵੇਂ। ਤੇ ਪੁਰਾਣਾ ਟਰੈਕਟਰ ਬਹੁਤ ਖੜ੍ਹਾ। ਆਹ ਪੁਰਾਣਾ ਖੜ੍ਹਾ, ਇਹਦੇ ਵੀ ਟਾਇਰ ਹੈਗੇ ਅੱਧੇ ਕੁ। 19 ਮਾਡਲ ਵੀ ਟਰੈਕਟਰ ਇਹਨਾਂ ਕੋਲੇ ਖੜ੍ਹੇ, 14 ਮਾਡਲ ਵੀ ਖੜ੍ਹੇ 3630। ਇਹਦੇ ਵੀ ਟਾਇਰ ਚੰਗੇ ਪਏ ਟਰੈਕਟਰ ਦੇ। ਆ 605 ਖੜ੍ਹਾ, ਇਹਦੇ ਟਾਇਰ ਵੀ ਪੂਰੇ ਚੰਗੇ ਪਏ ਆ, ਹੈਗੇ 70 ਪੈਸੇ ਟਾਇਰ। ਆ 6500 ਖੜ੍ਹਾ, ਇਹਦੇ ਟਾਇਰ ਵੀ ਹੈਗੇ ਅੱਧੇ ਕੁ। ਆ 75 ਖੜ੍ਹਾ ਸੋਨਾਲੀਕਾ RX, ਇਹਦੇ ਟਾਇਰ ਵੀ ਹੈਗੇ ਅੱਧੇ ਕੁ। ਇਹ ਵੀ ਟਰੈਕਟਰ ਸਾਫ਼ ਆ। ਆ 5245 ਮੈਸੀ ਖੜ੍ਹਾ, ਟਾਇਰ ਇਹ ਵੀ ਪੂਰੇ ਚੰਗੇ ਹੈਗੇ, 60-70 ਪੈਸੇ। 585 ਖੜ੍ਹਾ, 3630 ਖੜ੍ਹਾ ਪਹਿਲੇ ਮਾਡਲ ਵਾਲਾ, ਪ੍ਰੀਤ ਆ, ਅਰਜਨ ਖੜ੍ਹਾ। 605 ਅਰਜਨ, ਅਰਜਨ ਬਹੁਤ ਖੜ੍ਹੇ ਇਹਨਾਂ ਕੋਲੇ। ਆ ਵੀ ਅਰਜਨ ਹੀ ਆ। ਸਵਰਾਜ ਖੜ੍ਹਾ 855 ਪਹਿਲਾਂ ਵਾਲਾ, ਉਹ ਖੜ੍ਹਾ ਇੱਕ ਦੇ ਨਾਲ ਦਾ 855 ਪੁਰਾਣਾ ਮਾਡਲ। ਉਹ ਹੋਲੈਂਡ 5500 ਖੜ੍ਹਾ, ਜੌਨ ਡੀਅਰ ਖੜ੍ਹਾ 5405। ਸੋਨਾਲੀਕਾ 60 ਖੜ੍ਹਾ, ਇਹ ਵੀ ਟਾਇਰ ਇਹਦੇ ਬਹੁਤ ਚੰਗੇ ਆ, 70-80 ਪੈਸੇ ਟਾਇਰ ਆ, ਪੂਰਾ ਸਾਫ਼ ਆ ਟਰੈਕਟਰ ਇਹ ਵੀ। ਆ ਪਹਿਲਾਂ ਵਾਲਾ ਖੜ੍ਹਾ ਪੁਰਾਣਾ 3037। ਆਹ 3630 ਖੜ੍ਹਾ, ਇਹਦੇ ਵੀ ਟਾਇਰ ਚੰਗੇ, ਅੱਧਿਓਂ ਜ਼ਿਆਦਾ ਟਾਇਰ ਇਹਦੇ ਵੀ। ਆਹ 750 ਖੜ੍ਹਾ ਸੋਨਾਲੀਕਾ, ਇਹਦੇ ਟਾਇਰ ਵੀ 60-65 ਪੈਸੇ, ਪੂਰਾ ਚੰਗਾ ਵੀ ਟਰੈਕਟਰ। ਆਹ ਸੋਨਾਲੀਕਾ 60 ਖੜ੍ਹਾ, ਇਹਦੇ ਟਾਇਰ ਵੀ ਪੂਰੇ ਚੰਗੇ ਪਏ ਆ, ਸਾਫ਼ ਆ ਟਰੈਕਟਰ ਪੂਰਾ।
3630 ਆ ਟਾਇਰ ਇਹਦੇ ਵੀ ਪੂਰੇ 80 ਪੈਸੇ ਟਾਇਰ ਆ, ਪੂਰਾ ਸਾਫ਼ ਟਰੈਕਟਰ ਆ ਇਹ ਵੀ। ਆ ਜੌਨ ਡੀਅਰ ਖੜਾ 5405, ਟਰੈਕਟਰ ਇਹ ਵੀ ਪੂਰਾ ਸਾਫ਼ ਆ, ਟਾਇਰ ਅੱਧਿਓਂ ਘੱਟ ਆ, ਟਰੈਕਟਰ ਬਹੁਤ ਸਾਫ਼ ਆ ਇਹ ਵੀ। ਆ 5500 ਖੜਾ, 3630, ਇਹਦੇ ਟਾਇਰ ਘਸੇ ਆ। ਟਰੈਕਟਰ ਮੂਲੋਂ ਜ਼ਿਆਦਾ ਖੜਾ ਇਹਨਾਂ ਕੋਲ ਪੁਰਾਣਾ। 5900 ਟੈਫੇ। ਉਹ 735 ਸਵਰਾਜ ਆ। 3630 ਖੜਾ ਹੋਵੇ, ਇਹਦੇ ਵੀ ਟਾਇਰ ਹੈਗੇ ਅੱਧੇ ਕੁ। ਉਹ ਮੈਸੀ ਖੜਾ ਪਰੇ 245। ਲੰਘਣ ਨੂੰ ਥਾਂ ਹੈ ਨਹੀਂਗਾ, ਟਰੈਕਟਰ ਉਹਦੇ ਨਾਲ ਨਾਲ ਆ। ਅਰਜਨ ਖੜਾ ਉਧਰ। ਆ 744 ਖੜਾ ਸਵਰਾਜ, ਇਹਦੇ ਵੀ ਟਾਇਰ ਹੈਗੇ ਅੱਧੇ ਕੁ। ਆ 3630 ਦੇ ਟਾਇਰ ਵੀ ਚੰਗੇ, ਅੱਧੇ ਟਾਇਰ ਆ। ਆਹ ਖੜਾ 3630। ਆ 5510 ਖੜਾ ਇੱਧਰ। ਉਹ ਪਿੱਛੇ ਖੜਾ ਸਪੈਸ਼ਲ ਐਡੀਸ਼ਨ 3630। ਆ 3037 ਖੜਾ, ਇਹਦੇ ਟਾਇਰ ਪੂਰੇ ਚੰਗੇ ਆ, ਨਵੇਂ ਵਰਗੇ ਜਮਾ। ਇਹਦੇ ਵੀ ਟਾਇਰ ਪੂਰੇ ਚੰਗੇ ਪਏ ਆ, 70 ਪੈਸੇ ਟਾਇਰ ਆ 3630 ਦੇ। ਆ 6500 ਖੜਾ, ਇਹ ਟਰੈਕਟਰ ਪੂਰਾ ਸਾਫ਼ ਆ। ਆਹ ਅਰਜਨ ਖੜਾ 605, ਇਹਦੇ ਟਾਇਰ ਵੀ ਜਮਾ ਨਵੇਂ ਵਰਗੇ ਹੀ ਆ। ਆਹ 3630 ਖੜੇ ਮਗਰ, ਅੱਧੇ ਕੁ ਟਾਇਰ ਆ ਇਹਦੇ, ਉਹਦੇ ਵੀ ਅੱਧੇ ਕੁ ਟਾਇਰ ਆ। ਆ ਪ੍ਰੀਤ ਖੜਾ 6549, ਇਹਦੇ ਟਾਇਰ ਵੀ ਪੂਰੇ ਚੰਗੇ ਆ, ਸਾਫ਼ ਆ ਟਰੈਕਟਰ ਇਹ ਵੀ। ਆਹ ਪ੍ਰੀਤ ਖੜਾ 4x4 9049, ਟਾਇਰ ਇਹਦੇ ਵੀ ਚੰਗੇ ਪਏ ਆ, ਸਾਫ਼ ਆ ਟਰੈਕਟਰ ਇਹ ਵੀ ਪੂਰਾ। ਉਹ ਪ੍ਰੀਤ ਖੜਾ ਪਹਿਲਾਂ ਵਾਲਾ 6049, ਉਹ 3630 ਖੜਾ, ਉਹਦੇ ਵੀ ਟਾਇਰ ਪੂਰੇ ਚੰਗੇ ਆ। 5500, ਟਾਇਰ ਟੂਰ ਤਕਰੀਬਨ ਚੰਗੇ ਟਰੈਕਟਰਾਂ ਦੇ ਸਾਰਿਆਂ ਦੇ। ਆਹ 3630 ਆ, ਇਹਦੇ ਟਾਇਰ ਅੱਧੇ ਕੁ, ਪੂਰਾ ਸਾਫ਼ ਆ ਟਰੈਕਟਰ ਇਹ ਵੀ। ਆਹ ਵੀ ਟਰੈਕਟਰ ਸਾਫ਼ ਆ 3630 ਪੂਰਾ। ਅਰਜਨ ਖੜਾ ਆ, ਫਾਰਮ ਟਰੈਕ ਆ ਗਿਆ।
ਟਰੈਕਟਰ ਸਾਰੇ ਚੰਗੇ ਹੀ ਆ, ਚੰਗੀ ਹਾਲਤ 'ਚ ਹੀ ਆ ਜਿੰਨੇ ਵੀ ਪੁਰਾਣੇ ਆ। ਜਾਇਜ਼ ਰੇਟ 'ਚ ਹੀ ਬਾਕੀ ਦੇ ਦਿੰਦੇ ਆ ਇਹ। ਫੋਨ ਤੇ ਗੱਲ ਕਰ ਲਓ, ਨੰਬਰ ਇਹਨਾਂ ਦਾ ਪਾ ਦਿੰਨੇ ਆ। ਰੇਟ ਟਰੈਕਟਰਾਂ ਦਾ ਫੋਨ ਤੇ ਹੀ ਹੋਊਗਾ ਸਾਰਿਆਂ ਦਾ, ਪੁਰਾਣਿਆਂ ਦਾ। ਉਹ ਸੋਨਾਲੀਕਾ ਖੜਾ ਪਹਿਲਾਂ ਵਾਲੇ ਮਾਡਲ 60, ਪਰ ਇਹ 855 ਖੜਾ ਨਾਲ ਉਹਦੇ ਪਹਿਲਾਂ ਵਾਲੇ ਮਾਡਲ 3630 ਖੜਾ। ਟਰੈਕਟਰ ਪੂਰੇ ਚੰਗੀ ਹਾਲਤ 'ਚ ਹੀ ਆ, ਸਾਫ਼ ਹੀ ਆ ਟਰੈਕਟਰ ਸਾਰੇ। ਬਾਕੀ ਸੰਦ ਸਾਰੇ ਮਿਲ ਜਾਂਦੇ ਆ, ਨਵੇਂ ਸੰਦ ਜਿਹੜਾ ਮਰਜ਼ੀ। ਅਰਜਨ ਟਰੈਕਟਰ ਬਹੁਤ ਖੜਾ ਇਹਨਾਂ ਕੋਲ, ਇੱਕ 3630 ਬਹੁਤ ਖੜਾ। ਬਾਕੀ ਸੋਨਾਲੀਕਾ ਟਰੈਕਟਰ ਵੀ ਤਿੰਨ, ਦੋ ਤਿੰਨ ਹੈਗੇ ਪੂਰੇ ਚੰਗੇ ਸਾਫ਼। ਤੇ ਜੌਂਡੀਅਰ ਵੀ ਪੂਰੇ ਚੰਗੇ ਖੜੇ ਦੋ। ਆ ਮੈਸੀ ਟਰੈਕਟਰ ਬਹੁਤ ਸਾਫ਼ ਆ।